ਆਕੜ ਦਾ ਕਿੱਲਾ ਧੌਣ ਤੋਂ ਸੀ ਕੱਢਿਆ, ਜਿਨ੍ਹਾਂ ਦੀ ਧੌਣ ਦੇ ਵਿੱਚ ਆਕੜ ਦਾ ਕਿੱਲਾ ਕੱਢਿਆ ਹੋਇਆ ਸੀ ਨਾ, ਤੇ ਬਾਈ ਦੀਪ ਸਿੱਧੂ ਨੇ ਉਹ ਕਿੱਲਾ ਫਿਰ ਧੌਣ ਤੋਂ ਕੱਢ ਕੇ ਵਿਖਾਇਆ। ਆਕੜ ਦਾ ਕਿੱਲਾ ਧੌਣ ਚੋਂ ਸੀ ਕੱਢਿਆ, ਲਾਲ ਕਿਲੇ ਕੇਸਰੀ ਨਿਸ਼ਾਨ ਕੱਢਿਆ। ਤੇ ਸੰਗਤ ਜੀ, ਉਹ ਯੋਧਾ ਕਹਿੰਦਾ ਸੀ, ਲੜਾਈ ਕੇਵਲ ਫਸਲਾਂ ਦੀ ਨਹੀਂ, ਲੜਾਈ ਨਸਲਾਂ ਦੀ ਆ, ਲੜਾਈ ਪੰਜਾਬ ਦੀ ਹੋਂਦ ਨੂੰ ਬਚਾਉਣ ਦੀ ਆ, ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੀ ਆ। ਉਹ ਕਹਿੰਦਾ ਭੱਜਣ ਵਾਲੇ ਨੂੰ ਧਰਤੀ ਚਾਹੀਦੀ ਆ ਤੇ ਉੱਡਣ ਵਾਲੇ ਨੂੰ ਅਸਮਾਨ। ਤੇ ਬਾਈ ਕਹਿੰਦਾ ਸਾਨੂੰ ਇਹ ਦੋਵੇਂ ਚਾਹੀਦੇ। ਤੇ ਜਿਹੜੇ ਲਾਲ ਕਿਲੇ ਗਏ ਨਾ, ਉਹ ਆਮ ਨਹੀਂ ਗਏ, ਉੱਥੇ ਉਹ ਗਏ ਜਿਨ੍ਹਾਂ ਦੀਆਂ ਜ਼ਮੀਨਾਂ ਜਾਗਦੀਆਂ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇਹ ਗੱਲ ਕਹਿੰਦੇ ਸੀ, ਮੈਂ ਸਰੀਰ ਦੇ ਮਰ ਜਾਣ ਨੂੰ ਅਸਲੀ ਮੌਤ ਨਹੀਂ ਮੰਨਦਾ, ਮੈਂ ਜ਼ਮੀਰ ਦੇ ਮਰ ਜਾਣ ਨੂੰ ਯਕੀਨਨ ਮੌਤ ਮੰਨਦਾ। ਤੇ ਜਿਨ੍ਹਾਂ ਦੀਆਂ ਜ਼ਮੀਨਾਂ ਜਾਗਦੀਆਂ ਸੀ ਉਹ ਲਾਲ ਕਿਲੇ ਤੇ ਗਏ, ਕੇਸਰੀ ਨਿਸ਼ਾਨ ਚੜਾ ਕੇ ਆਏ। ਤੇ ਜਿਹੜੇ ਐਸੀ ਕਲਾ ਵਰਤੀ ਮਹਾਰਾਜ ਦੀ, ਉਹ ਤੇ ਅੱਜ ਨੌਜਵਾਨਾਂ ਦੇ ਦਿਲਾਂ 'ਚ ਚੌਂਕੜੇ ਮਾਰ ਕੇ ਬੈਠੇ ਆ। ਜਿਹੜੇ ਗਦਾਰ ਕਹਿੰਦੇ ਸੀ ਨਾ, ਰੁੜ ਗਏ ਉਹ ਲੋਕ, ਅੱਜ ਲੋਕੀ ਮੂੰਹ ਨਹੀਂ ਲਾਉਂਦੇ ਉਹਨਾਂ ਲੋਕ। ਇਦਾਂ ਦੀ ਨਿਮਰਤਾ ਸਾਡੇ ਚ ਆ ਜੇ ਤੇ ਸਾਰਾ ਪੰਥ ਇੱਕ ਜੁੱਟ ਹੋ ਕੇ, ਇੱਕ ਮੁੱਠ ਹੋ ਕੇ ਪੰਜਾਬ ਦੇ ਹੱਕਾਂ ਦੀ ਲੜਾਈ। ਇਹ ਅਰਦਾਸ ਚਰਨਾਂ 'ਚ ਕਰਦੇ ਹਾਂ। ਸਮੁੱਚੇ ਮੀਡੀਆ ਦੇਣੀਆਂ ਨੇ, ਸਾਰਿਆਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਕਲਹਿਣਾ ਦਿਨ ਆ ਜਿਸ ਦਿਨ ਬਾਈ ਦੀਪ ਸਿੱਧੂ ਸਾਨੂੰ ਸਾਰਿਆਂ ਨੂੰ ਛੱਡ ਕੇ ਚਲਿਆ ਗਿਆ ਤੇ ਹਮੇਸ਼ਾ ਵਾਸਤੇ ਅਮਰ ਹੋ ਗਿਆ। ਅੱਜ ਉਹਨਾਂ ਦੀ ਚੌਥੀ ਬਰਸੀ ਦੇ ਸੰਬੰਧ ਦੇ ਵਿੱਚ ਨੌਜਵਾਨ ਪੰਥਕ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ, ਨਿਹੰਗ ਸਿੰਘ ਦਲ ਪੰਥ ਅਰਬਾਂ ਖਰਬਾਂ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਸਾਰੀਆਂ ਫੌਜਾਂ ਸਮੇਤ ਉਹਨਾਂ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਭੇਟ ਕਰਨ ਵਾਸਤੇ ਅੱਜ ਉਹਨਾਂ ਦੇ ਪੜਾਅ ਤੇ ਪਹੁੰਚੇ ਹੋਏ ਆ। ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਦੇ ਉਹਨੂੰ ਸਦੀਵ ਕਲਾ ਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਪੰਥ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਜੋ ਉਹਨਾਂ ਦੀ
ਬਹੁਤ ਬਹੁਤ ਧੰਨਵਾਦ
ਸੋਚ ਸੀ, ਜੋ ਉਹਨਾਂ ਦਾ
ਪੰਥ ਦੇ ਮਹਾਨ ਢਾਡੀ
ਜਿਹੜਾ ਸੰਕਲਪ ਸੀ ਦੋ ਹਜ਼ਾਰ ਸਤਾਈ ਦੇ ਵਿੱਚ ਵਾਰਸ ਪੰਜਾਬ ਦੇ ਜਥੇਬੰਦੀ ਦੀ ਸਰਕਾਰ ਬਣਾਉਣਾ, ਉਹ ਆਓ ਰਲ ਮਿਲ ਕੇ ਆਪਾਂ ਪੂਰਾ ਕਰੀਏ।
ਕੌਮੀ ਨਾਇਕ ਬਾਈ ਦੀਪ ਸਿੱਧੂ ਦੇ ਇਤਿਹਾਸ ਨੂੰ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ।
ਆਉਣ ਵਾਲੇ ਸਮੇਂ ਦੇ ਵਿੱਚ ਹਮ ਰਾਖਤ ਪਾਤਸ਼ਾਹੀ ਦਾਵਾ, ਅਸੀਂ ਪਾਤਸ਼ਾਹੀ ਦਾਅਵੇ ਦੇ ਦਾਰਾਂ ਤੇ ਗੁਰੂ ਕਿਰਪਾ ਕਰੂਗਾ
ਮੈਂ ਇੱਥੇ ਆਉਣ ਤੇ ਜੀਓ ਕਹਿੰਦੇ ਸਿੱਖ ਕੌਮ ਦੇ ਨਿਧੜਕ ਜਰਨੈਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ, ਜਿਹੜੇ ਲੰਮੇ ਸਮੇਂ ਤੋਂ ਕੌਮ ਦੇ ਆਪਣੇ ਘਰ ਦੀ ਲੜਾਈ ਲੜ ਰਹੇ ਨੇ, ਉਹਨਾਂ ਦੇ ਨਾਲ ਨਾਲ ਐਮਪੀ ਅੰਮ੍ਰਿਤਪਾਲ ਸਿੰਘ ਦੇ ਸਤਿਕਾਰਯੋਗ ਪਿਤਾ ਬਾਪੂ ਤਰਸੇਮ ਸਿੰਘ ਜੀ।
ਤੇ ਸਾਡਾ ਵੀ ਰਾਜ ਭਾਗ ਹੋਊਗਾ। ਸੱਚ ਦਾ ਸੂਰਜ ਸਤਾਈ ਦੇ ਵਿੱਚ ਜਦੋਂ ਚੜੂਗਾ ਫੇਰ ਚੜ੍ਹਦੀ ਕਲਾ ਹੋਣੀ ਆ। ਆਓ ਨੌਜਵਾਨ ਨੂੰ ਰਲ ਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਖੁਸ਼ੀਆਂ ਲਈਏ ਤੇ ਅਸੀਂ ਹਮ ਰੱਖ ਪਾਤਸ਼ਾਹੀ ਦਾਵਾ ਜਿਹੜਾ ਉਹਦੇ ਸੰਕਲਪ ਨੂੰ ਪੂਰਾ ਕਰੀਏ, ਫੇਰ ਗੱਲ ਬਣਨੀ ਆ ਜੀ।
ਫਿਰ ਯਾਦ ਕੀਤਾ ਗਿਆ, ਕਿਸ ਤਰ੍ਹਾਂ ਲੱਗ ਰਿਹਾ ਤੁਸੀਂ ਇੱਥੇ ਪਹੁੰਚੇ ਹੋ ਲਗਾਤਾਰ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਬਲਕਾਰ ਸਿੰਘ, ਵਿਦਿਆਰਥੀ ਦਮਦਮੀ ਟਕਸਾਲ ਗ੍ਰਹਿ ਸ਼ਹਿਰ। ਇੱਥੇ ਇੱਕ ਪੰਜਾਬੀ ਦਾ ਸ਼ੇਰ ਲਿਖਦਾ, ਕਹਿੰਦਾ ਘਰੋਂ ਜੋ ਤੁਰ ਪਏ ਕਾਫਲੇ ਲੰਮੇ ਸਫ਼ਰ ਉੱਤੇ, ਅਗਰ ਉਹ ਥੱਕ ਵੀ ਜਾਵਣ ਕਦੇ ਰਾਹਾਂ 'ਚ ਨਹੀਂ ਖੜਦੇ। ਇੱਦਾਂ ਦੇ ਸੂਰਮੇ ਜਿਹੜੇ ਆ ਕੌਮ ਲਈ, ਆਪਣੇ ਦੇਸ਼ ਲਈ, ਆਪਣੇ ਧਰਮ ਲਈ ਕੁਰਬਾਨੀਆਂ ਦਿੰਦੇ ਆ ਤੇ ਦਿੰਦੇ ਰਹਿਣਗੇ। ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਅਸੀਂ ਪਹੁੰਚੇ, ਜਿੰਨੇ ਵੀ ਸਾਡੇ ਸਿੰਘ ਪਹੁੰਚੇ ਆ ਤੇ ਜਿੰਨੇ ਵੀ ਇੱਥੇ ਕੌਮ ਦਾ ਦਰਦ ਰੱਖਣ ਵਾਲੇ ਸਿੰਘ ਪਹੁੰਚੇ ਆ, ਅਸੀਂ ਸਾਰਿਆਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਬਾਬਾ ਜੀ, ਜਿਸ ਤਰ੍ਹਾਂ ਹੁਣ ਲਗਾਤਾਰ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਲਈ ਆਵਾਜ਼ ਚੁੱਕੀ ਜਾ ਰਹੀ ਹੈ, ਪਰ ਨਹੀਂ ਕੁਛ ਬਣ ਰਿਹਾ, ਕਿਸ ਤਰ੍ਹਾਂ ਦੀ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਰਕਾਰਾਂ ਨੂੰ ਕੁਛ ਨਹੀਂ ਕਹਿਣਾ ਚਾਹੁੰਦੇ। ਸਾਡੇ ਬੰਦੇ ਮਾੜੇ ਆ ਜੀ, ਸਾਡੇ ਬੰਦੇ ਇਕਮੁੱਠ ਨਹੀਂ ਹੋ ਰਹੇ, ਸਾਡੇ ਬੰਦੇ ਦੀ ਏਕਤਾ ਨਹੀਂ ਹੈਗੀ। ਜਿੰਨਾ ਚਿਰ ਸਾਡੀ ਕੌਮ ਦੇ ਸਿੱਖ ਜਿਹੜੇ ਆ, ਜਰਨੈਲ ਜਿਹੜੇ ਆ, ਮੋਹਰੇ ਲੱਗਣ ਵਾਲੇ ਜਥੇਦਾਰ ਆ, ਜਿੰਨਾ ਚਿਰ ਉਹ ਇੱਕ ਨਹੀਂ ਹੁੰਦੇ, ਓਨਾ ਚਿਰ ਕੁਛ ਨਹੀਂ ਹੋ ਸਕਦਾ।
ਜੀ, ਲਗਾਤਾਰ ਅਕਾਲੀਆਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਜੇ ਸਾਨੂੰ ਦੁਬਾਰਾ ਮੌਕਾ ਮਿਲੇ ਤਾਂ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਕਰਾਂਗੇ। ਕਿਸ ਕੀ ਲੱਗਦਾ ਵੀ ਇਹ ਕਰਨਗੇ ਦੁਬਾਰਾ?
ਦੇਖੋ, ਇਹਦੇ ਬਾਰੇ ਮੇਰਾ ਮੇਰਾ ਮੂੰਹ ਬੰਦ ਹੀ ਰਹਿਣ ਤੋਂ ਤੇ ਚੰਗੀ ਗੱਲ ਹੈ। ਮੈਂ ਇਹਦੇ ਬਾਰੇ ਕੁਝ ਕਹਿਣਾ ਨਹੀਂ ਚਾਹੁੰਦਾ, ਸੌਰੀ, ਰਹਿਣ ਹੀ ਦਿਓ ਤੁਸੀਂ, ਬਸ ਮਾਫੀ, ਚੰਗੀ ਗੱਲ ਹੈ।
ਬਾਬਾ ਜੀ, ਤੁਸੀਂ ਕਿਵੇਂ ਦੇਖ ਰਹੇ ਹੋ, ਅੱਜ ਬਹੁਤ ਇਕੱਠ ਹੋਇਆ ਵਾ ਤੇ ਤੁਸੀਂ ਪਹੁੰਚੇ ਹੋ ਅੱਜ?
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਵਿੰਦਰ ਸਿੰਘ ਖਾਲਿਸਤਾਨੀ, ਆਲ ਇੰਡੀਆ ਸਿੱਖ ਸਤਿਕਾਰ ਕਮੇਟੀ, ਦਲ ਪੰਥ ਅਰਬਾਂ ਖਰਬਾਂ, ਜਥੇਦਾਰ ਬਾਬਾ ਰਾਜਾ ਰਾਜ ਸਿੰਘ। ਸੋ ਜਿੱਦਾਂ ਆਪ ਜੀ ਨੂੰ ਪਤਾ ਆ, ਦੀਪ ਅਜਾਈ ਨਹੀਂ ਗਿਆ, ਉਹ ਕੌਮ ਨੂੰ ਬੜਾ ਇੱਕ ਸੰਦੇਸ਼ ਗਿਆ ਔਰ ਬਹੁਤ ਘੱਟ ਸਮੇਂ ਦੇ ਵਿੱਚ ਸਿੱਖ ਪੰਥਾਂ ਦੇ ਨਾਲ ਜੁੜਿਆ। ਔਰ ਜਿਹੜਾ ਸ਼ਹੀਦ ਹੁੰਦਾ ਨਾ, ਸਭ ਤੋਂ ਵੱਡੀ ਸਿੱਖ ਕੌਮ ਦੇ ਵਿੱਚ ਅਰਦਾਸ ਹੈ। ਅਰਦਾਸ ਸਿਰਫ ਸ਼ਹੀਦਾਂ ਸਿੰਘਾਂ ਦੇ ਨਾਂ ਦੀ ਲਈ ਜਾਂਦੀ ਹੈ, ਕੌਮਾਂ ਦੀ ਅਰਦਾਸ ਕੀਤੀ ਜਾਂਦੀ ਹੈ, ਜਰਨੈਲਾਂ ਦੀ ਅਰਦਾਸ ਕੀਤੀ ਜਾਂਦੀ ਹੈ। ਸੋ ਦੀਪ ਸਿੰਘ ਨੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਜੋ ਹਾਸਲ ਕਰ ਲਿਆ, ਅੱਜ ਤੁਸੀਂ ਦੇਖ ਰਹੇ ਹੋ ਵੱਡੇ ਵੱਡੇ ਇਕੱਠ ਹੁੰਦੇ ਆ, ਵੱਡੇ ਵੱਡੇ ਪੰਡਾਲ ਹੁੰਦੇ ਆ, ਪਰ ਅੱਜ ਇਹ ਦੀਪ ਦੀ ਕੁਰਬਾਨੀ ਹੈ ਜਿਹੜੀ ਸਿੱਖ ਪੰਥ ਨੂੰ ਦੇ ਕੇ ਗਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅਰਦਾਸ ਕਰਾਂਗੇ ਅਕਾਲ ਪੁਰਖ ਅੱਗੇ ਕਿ ਸੱਚਿਆ ਪਾਤਸ਼ਾਹ, ਦੀਪ ਵਰਗੇ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਅੱਜ ਪੰਥ ਨੂੰ ਲੋੜ ਆ। ਤੇ ਸੋ ਇੰਨੀਆਂ ਕੁ ਬੇਨਤੀਆਂ ਹੋਇਆ ਪ੍ਰਵਾਨ ਕਰਦਾ ਜੀ। ਅੱਜ ਪੰਥ ਨੂੰ ਲੋੜ ਹੈ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਨਾ ਅਕਾਲੀ ਦਲ ਦੀ, ਨਾ ਕਿਸੇ ਹੋਰ ਦਲ ਦੀ। ਸਿਰਫ ਜੇ ਲੋੜ ਹੈ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਲੋੜ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜ ਬਿਨਾਂ।